ਵਾਰਸ ਪੰਜਾਬ ਦੇ, ਜੋ ਕਿ ਇੱਥੇ ਨਗਰ ਭੌਵਾਲ ਜਿਹੜਾ ਲਾਸਟ ਪਿੰਡ ਪੈਂਦਾ ਡਿਸਟ੍ਰਿਕਟ ਤਰਨਤਾਰਨ ਦਾ, ਇੱਥੇ ਕੈਂਪ ਲਗਾਇਆ ਗਿਆ। ਇੱਕ ਹਫ਼ਤਾ ਹੋ ਗਿਆ ਕੈਂਪ ਚੱਲਦੇ ਨੂੰ। ਜੋ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਪੰਜਾਬ ਦੇ ਵਿੱਚੋਂ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ, ਉਹ ਇੱਥੇ ਰਾਸ਼ਨ ਲੈ ਕੇ ਆਉਂਦੀਆਂ ਨੇ, ਚਾਰਾ ਲੈ ਕੇ ਆਉਂਦੀਆਂ ਨੇ, ਚੋਕਰ ਲੈ ਕੇ ਆਉਂਦੀਆਂ ਨੇ ਜਾਂ ਤੇਲ ਦੀਆਂ ਸੇਵਾਵਾਂ ਲਿਆਉਂਦੀਆਂ ਨੇ। ਉਹਨਾਂ ਨੂੰ ਇੱਥੋਂ ਸਿੰਘ ਗਾਈਡ ਕਰਦੇ ਨੇ ਕਿ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਕਿੱਥੇ-ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਲੋੜ ਮੁਤਾਬਕ ਲਿਸਟਾਂ ਬਣ ਕੇ ਲੋਕਾਂ ਦੇ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਪਈ ਆ, ਲਿਸਟਾਂ ਦੇ ਅਨੁਸਾਰ ਉਹਨਾਂ ਨੂੰ ਇੱਥੋਂ ਰਾਸ਼ਨ ਜਿਹੜਾ ਏ, ਸਿੰਘਾਂ ਦੀਆਂ ਡਿਊਟੀਆਂ ਲੱਗੀਆਂ ਏ ਤੇ ਉਹ ਸੇਵਾ ਜਿਹੜੀ ਆ ਪਹੁੰਚਾਈ ਜਾ ਰਹੀ ਆ।
ਵਾਹਿਗੁਰੂ ਜੀ, ਤਕਰੀਬਨ ਸਾਰਾ ਇਹਨਾਂ ਨੇ ਬਿਆਨ ਕਰਤਾ ਇੱਥੋਂ ਦੇ ਹਾਲਾਤ। ਸਭ ਤੋਂ ਪਹਿਲਾਂ ਜਿਹੜਾ ਕੈਂਪ ਚਲਾਇਆ ਗਿਆ ਸੀਗਾ ਭਾਈ ਚਮਕੌਰ ਸਿੰਘ ਤੇ ਭਾਈ ਰਜਿੰਦਰ ਸਿੰਘ ਦੇ ਸੁਲਤਾਨਪੁਰ ਲੋਧੀ ਦੇ ਵਿੱਚ। ਉਸ ਸਮੇਂ ਕੋਈ ਉਸ ਸਮੇਂ ਸਰਕਾਰ ਨਹੀਂ ਸੀ, ਸਰਕਾਰ ਨੇ ਮਦਦ ਨਹੀਂ ਕੀਤੀ, ਕਿਸੇ ਨੇ ਮਦਦ ਨਹੀਂ ਕੀਤੀ। ਉਹਨਾਂ ਨੇ ਆਪ ਉਪਰਾਲਾ ਕਰਕੇ ਤੇ ਕੈਂਪ ਦੀ ਸ਼ੁਰੂਆਤ ਕੀਤੀ। ਜਿਸ ਇਸ ਟਾਈਮ ਜਿਹੜੇ ਹੁਣ ਇੱਕੀ ਕੈਂਪ ਜਿਹੜੇ ਸਾਰੇ ਪੰਜਾਬ ਦੇ ਚੱਲ ਰਹੇ ਆ ਵਾਰਸ ਪੰਜਾਬ ਦੇ। ਲੋਕਾਂ ਨੇ ਸਰਕਾਰ ਬਦਲੀ ਸੀ ਕਿ ਬਦਲਾਅ ਆਊਗਾ, ਆਮ ਆਦਮੀ ਪਾਰਟੀ, ਕਿ ਆਮ ਲੋਕਾਂ ਦੀ ਸਹਾਇਤਾ ਹੋਊਗੀ। ਅਸੀਂ ਹੁਣ ਗਰਾਊਂਡ ਤੇ ਦੇਖ ਰਹੇ ਹਾਂ ਕਿ ਕਿੰਨੀ ਕੁ ਸਾਡੇ ਆਮ ਲੋਕਾਂ ਦੀ ਸਹਾਇਤਾ ਹੋ ਰਹੀ ਹੈ। ਹੜ੍ਹ ਪੀੜਤਾਂ ਵਿੱਚ ਅਸੀਂ ਦੇਖ ਲਈਏ ਸਾਰੇ ਕਿ ਕਿੰਨੇ ਕੁ ਅਸੀਂ ਆਮ ਲੋਕਾਂ ਦੀ ਮਦਦ ਕਰ ਰਹੇ ਹਾਂ, ਕਿੰਨਾ ਕੁ ਅਸੀਂ ਇਹਨਾਂ ਨੂੰ ਰਾਸ਼ਨ ਦੇ ਰਹੇ ਹਾਂ। ਇਹ ਸਿਰਫ ਗੱਲਾਂ ਬਾਤਾਂ ਵਿੱਚ ਹੋ ਰਿਹਾ ਵਾ, ਗਰਾਊਂਡ ਤੇ ਜਿਹੜੀ ਸਰਕਾਰ ਜਿਹੜੀ ਜ਼ੀਰੋ ਆ। ਨਾਕਾਮ ਹੋ ਚੁੱਕੀ ਆ। ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ ਹੀ ਸਾਡੇ ਨੌਜਵਾਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਸੇਵਾ ਤੇ ਸਾਨੂੰ ਜਿਹੜੀ ਵਿਘਨ ਪਾਇਆ ਜਾ ਰਿਹਾ ਹੈ ਕਿ ਨੌਜਵਾਨ ਜਿਹੜੇ ਸੇਵਾ ਅੱਗੇ ਆ ਕੇ ਕਿਉਂ ਕਰ ਰਹੇ ਆ। ਹੁਣ ਭਾਈ ਰਜਿੰਦਰ ਸਿੰਘ ਨੂੰ, ਭਾਈ ਚਮਕੌਰ ਸਿੰਘ ਨੂੰ ਸਰਕਾਰ ਜਿਹੜੀ ਆ ਤੰਗ ਕਰ ਰਹੀ ਆ। ਕਿ ਇਹ ਸੇਵਾ ਕਿਉਂ ਅੱਗੇ ਹੋ ਕੇ ਸੇਵਾ ਕਿਉਂ ਕਰ ਰਹੇ ਆ, ਸਾਨੂੰ ਸੇਵਾ ਵੀ ਨਹੀਂ ਕਰਨ ਦੇ ਰਹੇ। ਇੰਨੀ ਜਿਹੜੀ ਸਰਕਾਰ ਨਾਕਾਮ ਹੋ ਚੁੱਕੀ ਆ, ਸਰਕਾਰ ਜਿਹੜੀ ਖਤਮ ਹੋ ਚੁੱਕੀ ਆ, ਇਹਦੇ ਦਿਨ ਜਿਹੜੇ ਹੋਣੇ ਆ ਖਤਮ ਹੋਣ ਵਾਲੇ ਹੋਣ ਵਾਲੇ ਆ। ਇਹ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਇਹ ਕਦੇ ਵੀ ਜਿਹੜੀ ਜਵਾਨੀ ਖਤਮ ਹੋਣ ਵਾਲੀ ਨਹੀਂ ਗੀ। ਕਿ ਜਿਹੜੇ ਨੌਜਵਾਨ ਸੇਵਾ ਕਰਦੇ ਆ ਉਹਨਾਂ ਨੂੰ ਪਲੀਜ਼ ਸੇਵਾ ਕਰਨ ਦਿਓ, ਸੇਵਾ ਵਿੱਚ ਲੱਗੇ ਰਹਿਣ ਦਿਓ, ਇਹਨਾਂ ਨੂੰ ਨਾ ਤੰਗ ਪਰੇਸ਼ਾਨ ਕਰੋ, ਨਹੀਂ ਤੇ ਤੁਹਾਨੂੰ ਇਹ ਤੇਰੀ ਤੁਹਾਨੂੰ ਜਿਹੜੇ ਖਮਿਆਜੇ ਜਿਹੜੇ ਭੁਗਤਣੇ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਜੀ, ਪਾਰਟੀ ਵੱਲੋਂ ਪੂਰੀ ਸੇਵਾ ਨਿਭਾਈ ਜਾਊਗੀ ਜਿੰਨਾ ਚਿਰ ਤੱਕ ਕਣਕਾਂ ਬੀਜੀਆਂ ਨਹੀਂ ਜਾਂਦੀਆਂ ਜੀ। ਜੇ ਕਿਸੇ ਦਾ ਮੰਨ ਲਓ ਕਿ ਖੱਡੇ ਪੈ ਗਿਆ ਪਾਣੀ, ਉਹ ਪੂਰੇ ਜਾਣਗੇ। ਮਿੱਟੀ ਪੈਣ ਵਾਲੀ ਜਗ੍ਹਾ ਤੇ ਮਿੱਟੀ ਪਾਈ ਜਾਊਗੀ, ਰੇਤਾ ਚੱਕਣ ਵਾਲੀ ਜਿਹੜੀ ਆ ਉਹ ਰੇਤਾ ਚੁਕਾਉਣ ਦੀ ਵੀ ਜਿਹੜੀ ਸੇਵਾ, ਉਹਦੇ ਵੀ ਪੂਰੇ ਪ੍ਰਬੰਧ ਕੀਤੇ ਜਾਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਇਸ ਸਾਰੇ ਦੁਖਾਂਤ ਦੇ ਵਿੱਚੋਂ ਨਿਕਲਣ ਵਾਸਤੇ ਸਿੱਖ ਜਥੇਬੰਦੀਆਂ, ਸੰਪਰਦਾਵਾਂ ਅਤੇ ਸਮਾਜਿਕ ਚਿਹਰਿਆਂ ਨੇ ਅੱਗੇ ਆ ਕੇ ਜਿਹੜਾ ਵਾ ਆਪਣਾ ਆਪਣਾ ਯੋਗਦਾਨ ਪਾਉਣਾ ਆਪਣਾ ਫਰਜ਼ ਸਮਝਿਆ। ਇਸੇ ਤਰ੍ਹਾਂ ਵਾਰਸ ਪੰਜਾਬ ਦੇ ਅਕਾਲੀ ਦਲ ਪਾਰਟੀ ਵੱਲੋਂ ਜੋ ਆਪਣਾ ਕੈਂਪ ਨਗਰ ਕੋਟ ਬੁੱਢਾ ਵਿਖੇ ਚਲਾਇਆ ਜਾ ਰਿਹਾ, ਅਸੀਂ ਅੱਜ ਕੈਂਪ ਦੇ ਵਿੱਚ ਪਹੁੰਚੇ ਹਾਂ। ਇੱਥੋਂ ਜੋ ਸੇਵਾਵਾਂ ਪਿਛਲੇ ਦਿਨਾਂ ਤੋਂ ਲਗਾਤਾਰ ਚੱਲ ਰਹੀਆਂ, ਉਹਨਾਂ ਸੇਵਾਵਾਂ ਦੇ ਬਾਬਤ ਜਾਣਕਾਰੀ ਲਵਾਂਗੇ ਅਤੇ ਜਿਹੜੀਆਂ ਹੋਰ ਹਾਕਮ ਧਿਰ ਵੱਲੋਂ ਕੁਝ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਸੇਵਾ ਨਿਭਾਉਣ ਦੇ ਵਿੱਚ, ਉਹਨਾਂ ਨੂੰ ਵੀ ਜਾਣਨ ਦੀ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਅਸੀਂ ਇਹ ਵੀ ਕਹਿ ਦੇਣਾ ਚਾਹੁੰਦੇ ਹਾਂ ਕਿ ਹਾਕਮ ਧਿਰ ਤੇ ਹਰ ਇੱਕ ਪੰਜਾਬ ਦੇ ਬਸ਼ਿੰਦੇ ਦਾ, ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਲੋਕਾਂ ਦਾ, ਵੋਟਰਾਂ ਦਾ ਹੱਕ ਹੁੰਦਾ ਆ, ਫਰਜ਼ ਹੁੰਦਾ ਆ ਕਿ ਉਹ ਆਪਣੀ ਸਰਕਾਰ ਨੂੰ ਸਵਾਲ ਕਰ ਸਕੇ ਤੇ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨਾ ਪੰਜਾਬ ਦੇ ਵੋਟਰਾਂ ਦਾ ਇੱਕ ਜਿਹੜਾ ਵਾ ਉਹ ਮੁੱਢਲੇ ਤੌਰ ਤੇ ਹੱਕ ਬਣਦਾ, ਫਰਜ਼ ਬਣਦਾ ਆ। ਤੇ ਸਰਕਾਰ ਉਹਨਾਂ ਵੱਲੋਂ ਉਠਾਏ ਗਏ ਮੁੱਦਿਆਂ ਨੂੰ, ਲੋਕਾਂ ਵੱਲੋਂ, ਵੋਟਰਾਂ ਵੱਲੋਂ ਕੀਤੇ ਗਏ ਸਾਰੇ ਕਾਰਜਾਂ ਨੂੰ ਅਤੇ ਜੋ ਲੋਕ ਚਾਹ ਰਹੇ ਨੇ, ਜਿਸ ਪੂਰਤੀ ਨੂੰ ਪੂਰਾ ਕਰਨ ਦੇ ਵਿੱਚ ਸਰਕਾਰਾਂ ਨਾਕਾਮ ਰਹਿੰਦੀਆਂ ਨੇ, ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ, ਉਸ ਸਪੇਸ ਨੂੰ ਭਰਨ ਵਾਸਤੇ ਜਦੋਂ ਲੋਕ ਮਹਿਸੂਸ ਕਰਦੇ ਨੇ ਕਿ ਸਾਡੀ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਸੁਣਵਾਈ ਨਹੀਂ ਹੋਈ, ਤੇ ਫਿਰ ਸਰਕਾਰ ਨੂੰ ਸਵਾਲ ਹੋਣੇ ਲਾਜ਼ਮੀ ਹੁੰਦੇ ਨੇ। ਤੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਉਹਨਾਂ ਲੋਕਾਂ ਵੱਲੋਂ ਉਠਾਏ ਗਏ ਮੁੱਦਿਆਂ ਨੂੰ ਸਹੀ ਢੰਗ ਦੇ ਨਾਲ ਸਮਝ ਕੇ ਉਹਨਾਂ ਦਾ ਹੱਲ ਕਰੇ ਤੇ ਹੱਲ ਵੱਲ ਵਧਿਆ ਜਾਵੇ, ਨਾ ਕਿ ਕੰਟਰੋਵਰਸੀ ਪੈਦਾ ਕੀਤੀ ਜਾਵੇ। ਆਓ ਪਹਿਲਾਂ ਸਭ ਤੋਂ ਆਪਾਂ ਫਤਿਹ ਦੀ ਸਾਂਝ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਅੱਗੇ ਵਿਚਾਰ ਚਰਚਾ ਵਿੱਚ ਹਿੱਸਾ ਲਵਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਕੁ ਦਿਨਾਂ ਤੋਂ ਇੱਥੇ ਆਪਣੇ ਕੈਂਪ ਦੀ ਸੇਵਾ ਚੱਲ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜੀ ਜਾਣਦੇ ਹੋ ਕਿ ਮਹੀਨਾ ਹੀ ਹੋ ਗਿਆ ਏ ਜਿਹੜਾ ਪਾਣੀ ਪੰਜਾਬ ਦੇ ਵਿੱਚ ਆਇਆ ਹੋਇਆ ਏ, ਹੜ੍ਹ ਆਏ ਹੋਏ ਨੇ। ਤੇ ਅਸੀਂ ਤੇ ਇੱਥੋਂ ਨਗਰ ਭੌਵਾਲ ਤੋਂ ਬਾਬਾ ਵੀਰ ਸਿੰਘ ਜੀ ਦੇ ਸਥਾਨਾਂ ਤੋਂ ਕੁਝ ਵੀਹ ਦਿਨਾਂ ਤੋਂ ਲੰਗਰ ਦੀ ਜਿਹੜੀ ਸੇਵਾ ਨਿਭਾ ਰਹੇ ਸਾਂ। ਫਿਰ ਬਾਅਦ ਦੇ ਵਿੱਚ ਸਾਡੇ ਵੀਰ ਰਜਿੰਦਰ ਸਿੰਘ, ਚਮਕੌਰ ਸਿੰਘ ਹੁਣਾਂ ਦੇ ਨਾਲ ਸੰਪਰਕ ਹੋਇਆ ਤੇ ਉਹਨਾਂ ਨੇ ਇੱਥੇ ਕੈਂਪ ਦੀ ਬੇਨਤੀ ਕੀਤੀ, ਜੋ ਕਿ ਸਾਡਾ ਤੁਹਾਡਾ ਆਪਣਾ ਕੈਂਪ ਹੈ ਵਾਰਸ ਪੰਜਾਬ ਦੇ, ਜੋ ਕਿ ਇੱਥੇ ਨਗਰ ਭੌਵਾਲ ਜਿਹੜਾ ਲਾਸਟ ਪਿੰਡ ਪੈਂਦਾ ਡਿਸਟ੍ਰਿਕਟ ਤਰਨਤਾਰਨ ਦਾ, ਇੱਥੇ ਕੈਂਪ ਲਗਾਇਆ ਗਿਆ। ਇੱਕ ਹਫ਼ਤਾ ਹੋ ਗਿਆ ਕੈਂਪ ਚੱਲਦੇ ਨੂੰ। ਜੋ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਪੰਜਾਬ ਦੇ ਵਿੱਚੋਂ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ, ਉਹ ਇੱਥੇ ਰਾਸ਼ਨ ਲੈ ਕੇ ਆਉਂਦੀਆਂ ਨੇ, ਚਾਰਾ ਲੈ ਕੇ ਆਉਂਦੀਆਂ ਨੇ, ਚੋਕਰ ਲੈ ਕੇ ਆਉਂਦੀਆਂ ਨੇ ਜਾਂ ਤੇਲ ਦੀਆਂ ਸੇਵਾਵਾਂ ਲਿਆਉਂਦੀਆਂ ਨੇ। ਉਹਨਾਂ ਨੂੰ ਇੱਥੋਂ ਸਿੰਘ ਗਾਈਡ ਕਰਦੇ ਨੇ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿੱਥੇ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਲੋੜ ਮੁਤਾਬਕ ਲਿਸਟਾਂ ਬਣ ਕੇ ਲੋਕਾਂ ਦੇ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਪਈ ਆ, ਲਿਸਟਾਂ ਦੇ ਅਨੁਸਾਰ ਉਹਨਾਂ ਨੂੰ ਇੱਥੋਂ ਰਾਸ਼ਨ ਜਿਹੜਾ ਏ, ਸਿੰਘਾਂ ਦੀਆਂ ਡਿਊਟੀਆਂ ਲੱਗੀਆਂ ਏ ਤੇ ਉਹ ਸੇਵਾ ਜਿਹੜੀ ਆ ਪਹੁੰਚਾਈ ਜਾ ਰਹੀ ਆ। ਇਹ ਕੋਈ ਸਿਆਸਤੀ ਕੈਂਪ ਨਹੀਂ ਆ, ਕੋਈ ਇਹ ਇਹੋ ਜਿਹੇ ਦਿਖਾਵੇ ਦਾ ਕੈਂਪ ਨਹੀਂ ਆ। ਇੱਥੇ ਸਿਰਫ ਇੱਕ ਸੇਵਾ ਸਾਰਿਆਂ ਦਾ ਸਾਂਝਾ ਕੈਂਪ ਲੱਗਾ ਏ। ਕੋਈ ਇੱਥੇ ਤੇਰ ਮੇਰ ਨਹੀਂ ਆ, ਕਿਉਂਕਿ ਹਰ ਇੱਕ ਨੂੰ ਇੱਥੇ ਭਾਵੇਂ ਗਰੀਬ ਆ ਭਾਵੇਂ ਅਮੀਰ ਆ, ਜਿਸ ਨੂੰ ਵੀ ਕਿਸੇ ਨੂੰ ਹੜ੍ਹ ਦੀ ਮਾਰ ਪਈ ਆ, ਉਹਨਾਂ ਨੂੰ ਇਹ ਜਿਹੜੀ ਸੇਵਾ ਏ ਰਾਸ਼ਨ ਦੀ ਕਿੱਟਾਂ ਬਣਾ ਕੇ ਜਾਂ ਚਾਰੇ ਦੀ ਸੇਵਾ ਜਾਂ ਤੂੜੀ ਦੀ ਸੇਵਾ ਜਾਂ ਕਿਸੇ ਪ੍ਰਕਾਰ ਦੀ ਮੁੱਢਲੀ ਡਾਕਟਰੀ ਸਹਾਇਤਾ ਏ, ਉਹ ਜਿਹੜੀ ਆ ਉਪਰਾਈਟ ਕਰਵਾਈ ਜਾ ਰਹੀ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਕੋਲ ਅੱਜ ਡਾਕਟਰ ਗੁਰਜਿੰਦਰ ਸਿੰਘ ਜੀ ਜੋ ਕਿ Kesari Channel ਦੀ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, ਇਹਨਾਂ ਦਾ ਜੀ ਆਇਆਂ ਕਹਿੰਦੇ ਹਾਂ ਕਿ ਗੁਰਮੁਖੋ ਪਿਆਰਿਓ, ਜਿਹੜੀ ਸੇਵਾ ਹੁੰਦੀ ਹੈ ਨਾ, ਇਹਦੇ ਵਿੱਚ ਕੋਈ ਤੇਰ ਮੇਰ ਨਹੀਂ ਹੁੰਦੀ। ਸੇਵਾ ਹੁੰਦੀ ਹੈ ਸਰਬੱਤ ਦੇ ਭਲੇ ਵਾਸਤੇ ਤੇ ਸਾਡੀ ਕੌਮ ਸਰਬੱਤ ਦਾ ਭਲਾ ਹੀ ਮੰਗਦੀ ਹੈ ਤੇ ਸਦਾ ਹੀ ਮੰਗਦੀ ਰਹੇਗੀ। ਇਸ ਕਰਕੇ ਜਦੋਂ ਵੀ ਸੇਵਾ ਦਾ ਕੋਈ ਸਮਾਂ ਬਣਦਾ ਏ, ਉਹਦੇ ਵਿੱਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਕਿ ਜਿਹਦੇ ਨਾਲ ਕਿਸੇ ਦਿਲ ਤੇ ਠੇਸ ਪਹੁੰਚੇ। ਸੋ ਜਿੰਨੇ ਵੀ ਵੀਰੇ ਤਹਿ ਦਿਲੋਂ ਸੇਵਾ ਨਿਭਾਉਂਦੇ ਨੇ ਜਾਂ ਲੋਕਾਂ ਨੂੰ ਗਾਈਡ ਕਰਦੇ ਨੇ, ਇਹ ਮਨੁੱਖਤਾ ਦਾ ਭਲੇ ਵਾਸਤੇ ਆ, ਸੰਗਤ ਦੀ ਸੇਵਾ ਵਾਸਤੇ ਹਾਜ਼ਰ ਹੋਏ ਨੇ ਵੀਰ। ਤੇ ਇਸ ਕਰਕੇ ਗੁਰਮੁਖੋ ਪਿਆਰਿਓ, ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਐਸੇ ਕੋਈ ਕਰਮ ਨਾ ਕਰੋ ਜਿਨ੍ਹਾਂ ਕਰਕੇ ਪੰਜਾਬ ਇੱਕ ਬਾਦਸ਼ਾਹ ਏ ਤੇ ਪੰਜਾਬ ਨੂੰ ਤੇ ਅੱਗੇ ਬੜੀਆਂ ਢਾਵਾਂ ਲੱਗੀਆਂ ਏ ਤੇ ਪੰਜਾਬ ਨੂੰ ਆਪਾਂ ਚੜ੍ਹਦੀ ਕਲਾ ਵਿੱਚ ਲਿਆਉਣਾ ਏ। ਸਿਆਸਤ ਤੋਂ ਉੱਪਰ ਉੱਠ ਕੇ, ਕਰਮਕਾਂਡ ਤੋਂ ਉੱਪਰ ਉੱਠ ਕੇ ਆਪਾਂ ਇੱਕੋ ਸੇਵਾ ਦਾ ਜਿਹੜਾ ਧਰਮ ਬਣਾਈਏ, ਸੇਵਾ ਰਲ ਮਿਲ ਕੇ ਕਰੀਏ, ਕਿਉਂਕਿ ਸੇਵਾ ਦੇ ਨਾਲ ਹੀ ਆਪਣਾ ਸਾਰਿਆਂ ਦਾ ਭਲਾ ਹੋਣਾ ਏ, ਚੜ੍ਹਦੀ ਕਲਾ ਦੀ ਬਖਸ਼ਿਸ਼ ਹੋਣੀ ਹੈ। ਸੋ ਇੰਨੀ ਬੇਨਤੀ ਹੋਏ ਆਪ ਜੀ ਨੂੰ ਫਤਿਹ ਬੇਨਤੀ ਕਰਦੇ ਆਪ ਜੀ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਾਰਾ ਜਿਸ ਤਰ੍ਹਾਂ ਕੈਂਪ ਚੱਲ ਰਿਹਾ ਵਾ, ਕਿੱਟਾਂ ਬਣ ਰਹੀਆਂ ਵਾ, ਲੋਕਾਂ ਤੱਕ ਪਹੁੰਚਾਉਣ ਦਾ ਕਿਹੜਾ ਜਰੀਆ ਅਪਣਾਇਆ ਜਾ ਰਿਹਾ? ਕਿਸ ਤਰ੍ਹਾਂ ਤੁਸੀਂ ਲੋਕਾਂ ਤੱਕ ਜਿਹੜੀ ਆ ਇਹ ਲੋਕਾਂ ਦੁਆਰਾ ਇਕੱਠੀ ਕੀਤੀ ਗਈ ਸੇਵਾ ਤੁਹਾਡਾ ਆਪਣਾ ਕੈਂਪ ਦੇ ਵਿੱਚੋਂ ਲੋਕਾਂ ਤੱਕ ਕਿਵੇਂ ਪਹੁੰਚਾ ਰਹੇ ਹੋ?
ਵਾਹਿਗੁਰੂ ਜੀ, ਤਕਰੀਬਨ ਸਾਰਾ ਇਹਨਾਂ ਨੇ ਬਿਆਨ ਕਰਤਾ ਇੱਥੋਂ ਦੇ ਹਾਲਾਤ। ਸਭ ਤੋਂ ਪਹਿਲਾਂ ਜਿਹੜਾ ਕੈਂਪ ਚਲਾਇਆ ਗਿਆ ਸੀਗਾ ਭਾਈ ਚਮਕੌਰ ਸਿੰਘ ਤੇ ਭਾਈ ਰਜਿੰਦਰ ਸਿੰਘ ਦੇ ਸੁਲਤਾਨਪੁਰ ਲੋਧੀ ਦੇ ਵਿੱਚ, ਉਸ ਸਮੇਂ ਕੋਈ ਉਸ ਸਮੇਂ ਸਰਕਾਰ ਨਹੀਂ ਸੀ, ਸਰਕਾਰ ਨੇ ਮਦਦ ਨਹੀਂ ਕੀਤੀ, ਕਿਸੇ ਨੇ ਮਦਦ ਨਹੀਂ ਕੀਤੀ। ਉਹਨਾਂ ਨੇ ਆਪ ਉਪਰਾਲਾ ਕਰਕੇ ਤੇ ਕੈਂਪ ਦੀ ਸ਼ੁਰੂਆਤ ਕੀਤੀ। ਜਿਸ ਇਸ ਟਾਈਮ ਜਿਹੜੇ ਹੁਣ ਇੱਕੀ ਕੈਂਪ ਜਿਹੜੇ ਸਾਰੇ ਪੰਜਾਬ ਦੇ ਚੱਲ ਰਹੇ ਆ ਵਾਰਸ ਪੰਜਾਬ ਦੇ, ਇੱਥੇ ਸਾਨੂੰ ਜੀ ਸਰਕਾਰ ਦੀ ਨਾਕਾਮੀ ਜਿਹੜੀ ਸਾਨੂੰ ਦਿਸ ਰਹੀ ਆ, ਉਹ ਨਾਕਾਮੀ ਦੇ ਕਾਰਨ ਹੀ ਸਾਨੂੰ ਜਿਹੜੇ ਕੈਂਪ ਲਾਉਣੇ ਪਏ, ਕਿਉਂਕਿ ਸਰਕਾਰ ਜਿਹੜੀ ਆ ਇਸ ਦੇ ਕਾਬਿਲ ਨਹੀਂ ਗੀ। ਅਸੀਂ ਜੋ ਰਾਜ ਦੇਖੀਏ ਮਹਾਰਾਜਾ ਰਣਜੀਤ ਸਿੰਘ ਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਪੂਰੇ ਲਾਹੌਰ ਦੇ ਵਿੱਚ ਉਹਨਾਂ ਨੂੰ ਘੁਮਾਇਆ ਸੀ ਕੁੱਤੇ ਨੂੰ, ਤੇ ਕਿਸੇ ਨੇ ਗਲ ਚੋਂ ਕੈਂਠਾ ਨਹੀਂ ਸੀ ਲਾਹਿਆ। ਉਹ ਸੀ ਇੱਕ ਰਾਜ। ਤੇ ਅੱਜ ਕੱਲ੍ਹ ਦੇ ਰਾਜੇ ਆ, ਇਹ ਰਾਜੇ ਨੇ ਸਾਨੂੰ ਭਿਖਾਰੀ ਬਣਾਇਆ ਵਾ। ਉਹ ਰਾਜ ਸੀ, ਕਿਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਦੇ ਕੋਲ ਇੱਕ ਮਾਤਾ ਆਈ ਸੀ। ਮਾਤਾ ਨੇ ਸੁਣਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਜਾ ਕੇ ਜਿਹੜਾ ਇਹ ਸੋਨਾ ਬਣ ਜਾਂਦਾ, ਪਾਰਸ ਬਣ ਜਾਂਦਾ ਵਾ। ਮਹਾਰਾਜਾ ਰਣਜੀਤ ਸਿੰਘ ਦੇ ਕੋਲ ਮਾਤਾ ਆਈ ਇੱਕ ਤਵਾ ਲੈ ਕੇ ਕਿ ਮੈਂ ਇਹਨੂੰ ਸੋਨੇ ਦਾ ਬਣਾਉਣ ਵਾਸਤੇ ਲਿਆਈ ਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਜਿੰਨਾ ਮਾਤਾ ਕੋਲ ਸੋਨਾ ਲੋਹੇ ਦਾ ਤਵਾ ਸੀ, ਉਹਦੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਮਾਤਾ ਨੂੰ ਸੋਨਾ ਦੇ ਕੇ ਭੇਜਿਆ ਸੀ। ਉਹ ਸੀ ਇੱਕ ਖਾਲਸਾ ਰਾਜ। ਇਸ ਸਮੇਂ ਜਿਹੜੇ ਸਾਡੇ ਹਾਕਮ ਨੇ, ਹਾਕਮ ਸਾਡੇ ਜਿਹੜੇ ਨਾਕਾਮ ਹੋ ਚੁੱਕੇ ਆ, ਉਹ ਨਾਕਾਮੀ ਦੇ ਕਾਰਨ ਹੀ ਸਾਨੂੰ ਜਿਹੜੇ ਕੈਂਪ ਲਾਉਣੇ ਪੈ ਰਹੇ ਆ। ਨਹੀਂ ਤੇ ਸਰਕਾਰ ਸਾਡੀ ਕੁਛ ਕਰੇ ਤੇ ਸਾਨੂੰ ਕੈਂਪ ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ।
ਇਹ ਇਹ ਸਰਕਾਰ ਜਿਹੜੀ ਆ ਖਾਲਸਾ ਜੀ, ਇਹ ਸਰਕਾਰ ਲੋਕਾਂ ਨੇ ਬਦਲਾਅ ਦੇ ਨਾਂ ਤੇ ਸਰਕਾਰ ਲਿਆਂਦੀ ਸੀ। ਇਹ ਤਾਂ ਲੋਕਾਂ ਨੇ ਬਦਲਾਅ ਕੀਤਾ, ਸਗੋਂ ਇਹ ਤੇ ਸਰਕਾਰ ਬਹੁਤ ਵਧੀਆ ਕਾਰਗੁਜ਼ਾਰੀ ਹੋਣੀ ਵਾਲੀ ਹੋਣੀ ਚਾਹੀਦੀ, ਜਦੋਂ ਕਿ ਸਰਕਾਰ ਦੇ ਵਿੱਚ ਜਿਹੜਾ ਉਹ ਲੋਕਾਂ ਦੁਆਰਾ ਖਾਮੀਆਂ ਕੱਢੀਆਂ ਜਾ ਰਹੀਆਂ।
ਲੋਕਾਂ ਨੇ ਸਰਕਾਰ ਬਦਲੀ ਸੀ ਕਿ ਬਦਲਾਅ ਆਊਗਾ, ਆਮ ਆਦਮੀ ਪਾਰਟੀ, ਕਿ ਆਮ ਲੋਕਾਂ ਦੀ ਸਹਾਇਤਾ ਹੋਊਗੀ। ਅਸੀਂ ਹੁਣ ਗਰਾਊਂਡ ਤੇ ਦੇਖ ਰਹੇ ਹਾਂ ਕਿ ਕਿੰਨੀ ਕੁ ਸਾਡੇ ਆਮ ਲੋਕਾਂ ਦੀ ਸਹਾਇਤਾ ਹੋ ਰਹੀ ਹੈ। ਹੜ੍ਹ ਪੀੜਤਾਂ ਵਿੱਚ ਅਸੀਂ ਦੇਖ ਲਈਏ ਸਾਰੇ ਕਿ ਕਿੰਨੇ ਕੁ ਅਸੀਂ ਆਮ ਲੋਕਾਂ ਦੀ ਮਦਦ ਕਰ ਰਹੇ ਹਾਂ, ਕਿੰਨਾ ਕੁ ਅਸੀਂ ਇਹਨਾਂ ਨੂੰ ਰਾਸ਼ਨ ਦੇ ਰਹੇ ਹਾਂ। ਇਹ ਸਿਰਫ ਗੱਲਾਂ ਬਾਤਾਂ ਵਿੱਚ ਹੋ ਰਿਹਾ ਵਾ। ਗਰਾਊਂਡ ਤੇ ਜਿਹੜੀ ਸਰਕਾਰ ਜਿਹੜੀ ਜ਼ੀਰੋ ਆ, ਨਾਕਾਮ ਹੋ ਚੁੱਕੀ ਆ। ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ ਹੀ ਸਾਡੇ ਨੌਜਵਾਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਸੇਵਾ ਤੇ ਸਾਨੂੰ ਜਿਹੜੀ ਵਿਘਨ ਪਾਇਆ ਜਾ ਰਿਹਾ ਹੈ ਕਿ ਨੌਜਵਾਨ ਜਿਹੜੇ ਸੇਵਾ ਅੱਗੇ ਆ ਕੇ ਕਿਉਂ ਕਰ ਰਹੇ ਆ। ਹੁਣ ਭਾਈ ਰਜਿੰਦਰ ਸਿੰਘ ਨੂੰ, ਭਾਈ ਚਮਕੌਰ ਸਿੰਘ ਨੂੰ ਸਰਕਾਰ ਜਿਹੜੀ ਆ ਤੰਗ ਕਰ ਰਹੀ ਆ ਕਿ ਇਹ ਸੇਵਾ ਕਿਉਂ ਅੱਗੇ ਹੋ ਕੇ ਸੇਵਾ ਕਿਉਂ ਕਰ ਰਹੇ ਆ, ਸਾਨੂੰ ਸੇਵਾ ਵੀ ਨਹੀਂ ਕਰਨ ਦੇ ਰਹੇ। ਇੰਨੀ ਜਿਹੜੀ ਸਰਕਾਰ ਨਾਕਾਮ ਹੋ ਚੁੱਕੀ ਆ, ਸਰਕਾਰ ਜਿਹੜੀ ਖਤਮ ਹੋ ਚੁੱਕੀ ਆ, ਇਹਦੇ ਦਿਨ ਜਿਹੜੇ ਹੋਣੇ ਆ ਖਤਮ ਹੋਣ ਵਾਲੇ ਹੋਣ ਵਾਲੇ ਆ। ਇਹ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਇਹ ਕਦੇ ਵੀ ਜਿਹੜੀ ਜਵਾਨੀ ਖਤਮ ਹੋਣ ਵਾਲੀ ਨਹੀਂ ਗੀ। ਇਹ ਜਵਾਨੀ ਕਦੇ ਵੀ ਖਤਮ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾਈ ਜਾਵੇ। ਇਹ ਨੌਜਵਾਨ ਤੁਸੀਂ ਦੇਖ ਰਹੇ ਮੀਡੀਆ ਦੇ ਵਿੱਚ ਕਿੰਨਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਆ, ਵੱਧ ਚੜ੍ਹ ਕੇ ਜਿਹੜੇ ਜਵਾਨ ਜਿਹੜੇ ਸਿਰ ਸੇਵਾ ਕਰ ਰਹੇ ਆ, ਕਿੱਥੋਂ ਕਿੱਥੋਂ ਹਰਿਆਣੇ ਤੋਂ, ਰਾਜਸਥਾਨ ਤੋਂ, ਕੁਰੂਕਸ਼ੇਤਰ ਤੋਂ, ਉੱਤਰਾਖੰਡ ਤੋਂ ਸੇਵਾ ਲੈ ਕੇ ਆ ਰਹੇ। ਤੇ ਸਾਡਾ ਭਾਈਚਾਰਾ ਵੀ ਦੇਖ ਰਿਹਾ ਵਾ, ਮੁਸਲਮਾਨ ਭਰਾ ਵੀ ਸਾਡੇ ਸੇਵਾ ਲੈ ਕੇ ਆ ਰਹੇ ਆ, ਹਿੰਦੂ ਭਰਾ ਵੀ ਸਾਡੇ ਸੇਵਾ ਲੈ ਕੇ ਆ ਰਹੇ ਆ। ਸਰਕਾਰ ਦੀ ਨੀਤੀ ਆ ਪਾੜ ਪਾਓ ਤੇ ਰਾਜ ਕਰੋ, ਸਰਕਾਰ ਦੀ ਨੀਤੀ ਇਹ ਆ। ਪਰ ਸਾਨੂੰ
ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਉਸੇ ਰਸਤੇ ਜਿਹੜੀ ਆ ਇਹ ਵੀ ਸਰਕਾਰ ਤੁਰੀ ਹੋਈ ਆ।
ਬਿਲਕੁਲ ਉਸ ਤੋਂ ਅੱਗੇ ਆ। ਉਹ ਸਰਕਾਰਾਂ ਇਹਨਾਂ ਤੋਂ ਫਿਰ ਵੀ ਠੀਕ ਸੀ, ਬੜੀ ਚਾਅ ਦੇ ਨਾਲ ਸਰਕਾਰ ਬਣਾਈ ਸੀ, ਬੜੀ ਸਾਡੇ ਅੰਦਰ ਭਾਵਨਾ ਸੀ, ਸ਼ਰਧਾ ਸੀ। ਅਸੀਂ ਬੜੇ ਲੱਡੂ ਵੰਡੇ ਉਦੋਂ ਜਦੋਂ ਸਰਕਾਰ ਬਣੀ ਸੀ, ਅਸੀਂ ਆਪਣੇ ਨਗਰ ਤੋਂ ਲੱਡੂ ਵੰਡਦੇ ਗਏ ਕਿ ਸਾਡਾ ਐਮਐਲਏ ਬਣਿਆ ਵਾ। ਪਰ ਸਾਨੂੰ ਸਰਕਾਰ ਸਾਡੀ ਗਰਾਊਂਡ ਤੇ ਸਾਨੂੰ ਜ਼ੀਰੋ ਨਜ਼ਰ ਆਈ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਨੌਜਵਾਨ ਸੇਵਾ ਕਰਦੇ ਆ ਉਹਨਾਂ ਨੂੰ ਪਲੀਜ਼ ਸੇਵਾ ਕਰਨ ਦਿਓ, ਸੇਵਾ ਵਿੱਚ ਲੱਗੇ ਰਹਿਣ ਦਿਓ, ਇਹਨਾਂ ਨੂੰ ਨਾ ਤੰਗ ਪਰੇਸ਼ਾਨ ਕਰੋ, ਨਹੀਂ ਤੇ ਤੁਹਾਨੂੰ ਇਹ ਤੇਰੀ ਤੁਹਾਨੂੰ ਜਿਹੜੇ ਖਮਿਆਜੇ ਜਿਹੜੇ ਭੁਗਤਣੇ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ। ਆਉਣ ਵਾਲੇ
ਉਹ ਉਹ ਤਾਂ ਕਹਿੰਦੇ ਸਤਾਈ ਦੇ ਵਿੱਚ ਅਸੀਂ ਜਿਹੜੀ ਸਰਕਾਰ ਰਿਪੀਟ ਕਰਨੀ ਹੈ।
ਇਹ ਤੁਹਾਨੂੰ ਕੋਈ ਸਮੇਂ ਤੱਕ ਪਤਾ ਲੱਗ ਜਾਊਗਾ ਕਿ ਸਰਕਾਰ ਰਿਪੀਟ ਹੁੰਦੀ ਹੈ ਕਿ ਕਿੱਧਰ ਨੂੰ ਜਾਂਦੀ ਆ।
ਮਨੀਸ਼ ਸਿਸੋਦੀਆ ਤੇ ਕਹਿ ਰਿਹਾ ਸ਼ਾਮ ਦਾਮ ਦੰਡ ਭੇਤ ਜਿਹੜਾ ਵਾ ਉਹ ਵਰਤ ਕੇ ਅਸੀਂ ਦੁਬਾਰਾ ਸਰਕਾਰ ਬਣਾਵਾਂਗੇ।
ਤੁਸੀਂ ਬਾਬਾ ਜੀ ਦੇਖਿਓ ਜੇ ਥੋੜੇ ਸਮੇਂ ਤੱਕ ਤੁਹਾਨੂੰ ਪਤਾ ਲੱਗ ਜੂ ਗਰਾਊਂਡ ਤੇ ਕੀ ਬਣਦਾ ਵਾ, ਕਿਵੇਂ ਲੋਕ ਇਹਨਾਂ ਤੋਂ ਪਰੇਸ਼ਾਨ ਆ, ਕਿਵੇਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ। ਇਹ ਤੁਸੀਂ ਹੁਣ ਗਰਾਊਂਡ ਤੇ ਵੀ ਦੇਖ ਰਹੇ ਜੇ, ਤੁਸੀਂ ਆਮ ਖਬਰਾਂ ਵਿੱਚ ਵੀ ਦੇਖ ਰਹੇ ਜੇ, ਲੋਕਾਂ ਤੋਂ ਸੁਣ ਰਹੇ, ਆਮ ਜਨਤਾ ਵੀ ਦੇਖ ਰਹੀ ਹੈ। ਤੁਸੀਂ ਸੁਣਦੇ ਜੇ ਕੀ ਹੋ ਰਿਹਾ ਆਪਣੇ ਪੰਜਾਬ ਦੇ ਅੰਦਰ, ਕਿਵੇਂ ਸਾਡੀ ਸਾਡੀ ਨੌਜਵਾਨੀ ਨੂੰ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਆ ਕਿ ਨੌਜਵਾਨੀ ਨੂੰ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ, ਨਸ਼ੇ ਰਾਹੀਂ ਖਤਮ ਕੀਤਾ ਜਾਵੇ, ਹੋਰ ਜਿਹੜੇ ਹੱਥਕੰਡੇ ਅਪਣਾਏ ਜਾ ਰਹੇ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੌਜਵਾਨੀ ਨੂੰ ਖਤਮ ਕੀਤਾ ਜਾਵੇ। ਪਰ ਇਹ
ਇਹ ਪਿਛਲੇ ਦਿਨ ਹੀ ਜਿਹੜਾ ਭਾਈ ਰਜਿੰਦਰ ਸਿੰਘ ਤਲਵੰਡੀ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਗਈ ਆ, ਉਹ ਸਾਰਾ ਜਿਹੜਾ ਮਸਲਾ ਸੀਗਾ ਉਹ ਕਿੱਥੇ ਕੁ ਪਹੁੰਚਿਆ?
ਉਹਦਾ ਮਸਲਾ ਜੀ ਇੱਥੋਂ ਜਾ ਰਹੇ ਸੀ, ਉਹਦੇ ਨਾਲ ਭਾਨਾ ਸਿੱਧੂ ਆਇਆ ਸੀ, ਭਾਨੇ ਸਿੱਧੂ ਦੇ ਨਾਲ ਉਹ ਕਿਤੇ ਰੈਕੀ ਕਰਨ ਵਾਸਤੇ ਜਾ ਰਹੇ ਵੀ ਅਸੀਂ ਏਰੀਆ ਵੇਖ ਕੇ ਆਈਏ ਵੀ ਕਿੱਥੇ ਕਿੱਥੇ ਸਮਾ ਜ਼ਰੂਰਤ ਆ। ਉਹਦੀ ਪਹਿਲਾਂ ਗੱਡੀ ਦੀ ਤਲਾਸ਼ੀ ਲਈ ਗਈ। ਉਹ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਗੱਡੀ ਦੇ ਅੰਦਰ ਉਸ ਟਾਈਮ ਉਹ ਰਜਿੰਦਰ ਸਿੰਘ ਨਹੀਂ ਸੀ, ਨਹੀਂ ਤਾਂ ਉਸ ਸਮੇਂ ਉਹ ਕੁਝ ਵੀ ਕਰ ਸਕਦੇ ਸੀ, ਕੁਝ ਵੀ ਰੱਖ ਸਕਦੇ ਸੀ, ਕੁਝ ਵੀ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕਰ ਸਕਦੇ ਸੀ। ਉਸ ਤੋਂ ਬਾਅਦ ਉਹਦੇ ਮਗਰ ਗੱਡੀ ਵੀ ਲਾਈ ਗਈ, ਗੱਡੀ ਲਾ ਕੇ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਪ੍ਰਮਾਤਮਾ ਦੀ ਸੇਵਾ ਕਰਦਾ ਸੀ, ਆਮ ਜਨਤਾ ਦੀ ਸੇਵਾ ਵਿੱਚ ਜੁੜਿਆ ਸੀ ਕਿ ਉਹ ਸਰਕਾਰ ਉਸ ਉਸ ਦੇ ਵਿੱਚ ਜਿਹੜੀ ਨਾਕਾਮ ਰਹੀ ਆ, ਉਹ ਗ੍ਰਿਫਤਾਰ ਨਹੀਂ ਹੋ ਪਾਇਆ। ਪਰ ਜੇ ਸਰਕਾਰ ਉਹਨੂੰ ਗ੍ਰਿਫਤਾਰ ਕਰ ਲੈਂਦੀ ਤੇ ਅੱਜ ਗਰਾਊਂਡ ਤੇ ਪਤਾ ਲੱਗਣਾ ਸੀ ਕਿ ਕਿਵੇਂ ਉਹਨਾਂ ਨੂੰ ਖਮਿਆਜਾ ਉਸ ਦਾ ਭੁਗਤਣਾ ਪੈਣਾ ਸੀ।
ਇਹ ਹਾਕਮ ਧਿਰ ਕਹਿੰਦੀ ਆ ਵੀ ਅਸੀਂ ਕਾਰਵਾਈ ਨਹੀਂ ਕੀਤੀ, ਸਾਡੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ।
ਹਾਕਮ ਤੇ ਖਾਲਸਾ ਜੀ ਕਹਿੰਦੀ ਆ ਨਹੀਂ ਕੀਤੀ ਗਈ, ਫਿਰ ਉਹ ਕਿੱਥੋਂ ਆਏ? ਉਹ ਪਰਿੰਦੇ ਉੱਪਰੋਂ ਉੱਡ ਕੇ ਥੋੜੀ ਆ ਗਏ ਉਹਨੂੰ ਫੜਨ ਵਾਸਤੇ। ਜਿਹੜੀ ਤਲਾਸ਼ੀ ਗੱਡੀ ਦੀ ਕੀਤੀ ਗਈ ਆ, ਉਹ ਕੋਈ ਉਹਨਾਂ ਨੂੰ ਹੁਕਮ ਮਿਲਿਆ ਵਾ ਤਾਂ ਹੀ ਕੀਤੀ ਗਈ ਆ। ਕੋਈ ਆਮ ਆਪਾਂ ਨੂੰ ਪੁਲਿਸ ਚੈੱਕ ਨਹੀਂ ਕਰਦੀ, ਕੋਈ ਸ਼ੱਕ ਹੋਵੇ ਕਿਸੇ ਨੂੰ ਤਾਂ ਹੀ ਚੈੱਕ ਕੀਤਾ ਜਾਂਦਾ ਵਾ।
ਇਹ ਮੰਤਰੀ ਲਾਲਜੀਤ ਭੁੱਲਰ ਤੇ ਰੋਸ ਜਿਹੜਾ ਸੰਗਤਾਂ ਵੱਲੋਂ ਜਤਾਇਆ ਜਾ ਰਿਹਾ ਵਾ ਕਿ ਉਹਨਾਂ ਦੁਆਰਾ ਇਹ ਕਾਰਵਾਈ ਕਰਵਾਈ ਗਈ ਆ, ਕੀ ਇਹ ਠੀਕ ਆ?
ਇਹਦੇ ਵਿੱਚ ਜੀ ਸੌ ਪਰਸੈਂਟ ਹੀ ਕਹਿ ਸਕਦੇ ਹਾਂ ਸਹੀ ਆ।
ਸੌ ਪਰਸੈਂਟ ਕਹਿ ਸਕਦੇ ਆ ਵੀ ਇਹ ਸਹੀ ਆ, ਇਹ ਹੋ ਸਕਦਾ ਵਾ, ਇਹ ਹਾਈ ਲੈਵਲ ਤੋਂ ਵੀ ਕਾਰਵਾਈ ਹੋ ਸਕਦੀ ਆ, ਇਹ ਸਰਕਾਰ ਕੁਝ ਵੀ ਕਰ ਸਕਦੀ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜੇਕਰ ਕੋਈ ਕੋਈ ਘਟਨਾ ਹੋ ਜਾਂਦੀ ਆ ਤੇ ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਸਰਕਾਰ ਨੂੰ ਇਹਦਾ ਜਵਾਬ ਦੇਣਾ ਪਊਗਾ ਕਿ ਅਸੀਂ ਇਹਨੂੰ ਕਿਉਂ ਗ੍ਰਿਫਤਾਰ ਕੀਤਾ ਵਾ, ਕਿਸ ਕਾਰਨ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਉਹ ਜਵਾਨ ਇੱਕ ਸੇਵਾ ਕਰ ਰਿਹਾ ਵਾ, ਸੇਵਾ ਦੇ ਵਿੱਚ ਵਿਘਨ ਪਾਉਣਾ, ਸੇਵਾ ਦੇ ਦੌਰਾਨ ਉਹਨੂੰ ਗ੍ਰਿਫਤਾਰ ਕਰਨਾ।
ਸੇਵਾ ਤੇ ਸਾਰਿਆਂ ਲਈ ਇੱਕੋ ਜਿਹੀ ਆ, ਸੇਵਾ ਤੇ ਸੇਵਾ ਹੀ ਆ, ਕੋਈ ਵੀ ਕਰ ਸਕਦਾ ਆ।
ਸੇਵਾ ਕੋਈ ਵੀ ਕਰ ਸਕਦਾ ਜੀ, ਤੁਸੀਂ ਵੀ ਸੇਵਾ ਕਰ ਰਹੇ ਜੇ, ਸਾਰੇ ਵੀਰ ਸੇਵਾ ਕਰ ਰਹੇ ਆ। ਸੇਵਾ ਦੇ ਵਿੱਚ ਕਿਸੇ ਨੂੰ ਰੋਕਣਾ, ਵਿਘਨ ਪਾਉਣਾ ਕਿੰਨੀ ਸਾਡੀ ਮਾੜੀ ਗੱਲ ਆ। ਸਾਡੇ ਗੁਰੂਆਂ ਦਾ ਸਿਧਾਂਤ ਹੀ ਨਹੀਂ ਕਿਸੇ ਸੇਵਾ ਕਰਦੇ ਕਿਸੇ ਨੂੰ ਰੋਕੀਏ। ਸਾਡੇ ਗੁਰੂ ਨੇ ਤੇ ਕਿਹਾ ਵਾ, ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਦਾ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਵਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਤੁਹਾਡੀਆਂ ਜਿਹੜੀਆਂ ਸੇਵਾਵਾਂ ਵਾ ਉਹ ਕਿਸ ਤਰ੍ਹਾਂ ਅੱਗੇ ਰਹਿਣ ਵਾਲੀਆਂ?
ਬਿਲਕੁਲ ਜੀ, ਜਿਸ ਤਰ੍ਹਾਂ ਲੰਮੇ ਸਮੇਂ ਤੋਂ ਨਿਰੰਤਰ ਸੇਵਾਵਾਂ ਚੱਲ ਰਹੀਆਂ, ਉਸੇ ਤਰ੍ਹਾਂ ਹੀ ਨਿਰੰਤਰ ਸੇਵਾਵਾਂ ਚੱਲਦੀਆਂ ਰਹਿਣਗੀਆਂ। ਜਿੱਦਾਂ ਕਿ ਹੁਣ ਲੋਕਾਂ ਨੂੰ ਚਾਰੇ ਦੀ ਸੰਗਤਾਂ ਨੂੰ ਲੋੜ ਆ, ਰਾਸ਼ਨ ਦੀ ਲੋੜ ਆ, ਜਿਵੇਂ ਜਿਵੇਂ ਪਾਣੀ ਉਤਰਦਾ ਜਾਂਦਾ ਐਵੇਂ ਐਵੇਂ ਸਾਡੀਆਂ ਜਿਹੜੀਆਂ ਸੰਗਤਾਂ ਵਾ ਉਹ ਤੇਲ ਦਾ ਪ੍ਰਬੰਧ ਕਰ ਰਹੀਆਂ ਐ। ਜਿਸ ਤਰ੍ਹਾਂ ਕਿ ਰੇਤਾ ਕੱਢਣ ਵਾਸਤੇ ਉਹਦੇ ਵੀ ਪ੍ਰਬੰਧ ਹੋ ਰਹੇ ਆ ਵੱਡੇ ਪੱਧਰ ਤੇ। ਨਾਲ ਦੀ ਨਾਲ ਜਿਵੇਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਕਣਕ ਬੀਜਣੀ ਆ, ਕਣਕ ਦੇ ਬੀਜ ਜਾਂ ਖਾਦਾਂ ਦੇ ਉਹ ਸਟੋਰ ਕੀਤੀਆਂ ਜਾ ਰਹੀਆਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ ਉਸ ਤਰ੍ਹਾਂ ਹੀ ਖੜਾਂਗੇ ਜੀ। ਸਾਰੀ ਜਥੇਬੰਦੀ ਤਤਪਰ ਇਸੇ ਤਰ੍ਹਾਂ ਹੀ ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਓਨਾ ਚਿਰ ਸੰਗਤਾਂ ਦੇ ਨਾਲ ਖੜੂਗੀ ਜੀ।
ਬਹੁਤ ਵਧੀਆ ਗੱਲ ਆ। ਜਦੋਂ ਇਹ ਹੁਣ ਪਾਣੀ ਦਾ ਪੱਧਰ ਜਿਹੜਾ ਵਾ ਥੱਲੇ ਜਾਣਾ ਵਾ, ਉਸ ਤੋਂ ਬਾਅਦ ਜ਼ਮੀਨਾਂ ਨੂੰ ਪੱਧਰ ਕਰਨ ਤੇ ਉਹਨਾਂ ਦੀ ਬਿਆਈ ਕਰਨ ਤੱਕ ਦੀ ਜਿਹੜੀ ਆ ਉਹ ਸੇਵਾ ਪਾਰਟੀ ਵੱਲੋਂ ਨਿਭਾਈ ਜਾਊ।
ਬਿਲਕੁਲ ਜੀ, ਪਾਰਟੀ ਵੱਲੋਂ ਪੂਰੀ ਸੇਵਾ ਨਿਭਾਈ ਜਾਊਗੀ ਜਿੰਨਾ ਚਿਰ ਤੱਕ ਕਣਕਾਂ ਬੀਜੀਆਂ ਨਹੀਂ ਜਾਂਦੀਆਂ ਜੀ। ਜੇ ਕਿਸੇ ਦਾ ਮੰਨ ਲਓ ਕਿ ਖੱਡੇ ਪੈ ਗਿਆ ਪਾਣੀ, ਉਹ ਪੂਰੇ ਜਾਣਗੇ, ਮਿੱਟੀ ਪੈਣ ਵਾਲੀ ਜਗ੍ਹਾ ਤੇ ਮਿੱਟੀ ਪਾਈ ਜਾਊਗੀ, ਰੇਤਾ ਚੱਕਣ ਵਾਲੀ ਜਿਹੜੀ ਆ ਉਹ ਰੇਤਾ ਚੁਕਾਉਣ ਦੀ ਵੀ ਜਿਹੜੀ ਸੇਵਾ ਉਹਦੇ ਵੀ ਪੂਰੇ ਪ੍ਰਬੰਧ ਕੀਤੇ ਜਾਣਗੇ ਜੀ। ਅੱਜ ਤੋਂ ਹੀ ਪਾਰਟੀ ਜਿਹੜੀ ਉਹ ਪੂਰੀ ਆਉਣ ਵਾਲੇ ਸਮੇਂ ਵਾਸਤੇ ਤਤਪਰ ਆ। ਪੂਰੀਆਂ ਸੇਵਾਵਾਂ ਜਿਹੜੀਆਂ ਉਹ ਸਾਡੀਆਂ ਟੀਮਾਂ ਜਿਹੜੀਆਂ ਉਹ ਬੰਨੇ ਵਧੀਆਂ ਟੀਮਾਂ ਲੱਗੀਆਂ ਹੋਈਆਂ, ਉਹ ਜਿਹੜੀ ਸੇਵਾ ਉਹ ਇਕੱਠੀ ਹੋ ਰਹੀ ਆ। ਜਦੋਂ ਵੀ ਪਾਣੀ ਉਤਰਦਾ ਉਹ ਜ਼ਮੀਨਾਂ ਵੇਖ ਕੇ ਉਸੇ ਹਿਸਾਬ ਦੇ ਨਾਲ ਜਿਹੜੀਆਂ ਸੇਵਾਵਾਂ ਉਹ ਚੜ੍ਹਦੀ ਕਲਾ ਦੇ ਨਾਲ ਚੱਲਣਗੀਆਂ।
ਤੇ ਅਸੀਂ ਥਾਂ ਥਾਂ ਤੇ ਜਾ ਕੇ ਵੇਖਿਆ ਵਾ, ਕਵਰੇਜ ਕੀਤੀ ਆ ਬੰਨਾਂ ਤੇ, ਜਿੱਥੇ ਜਿੱਥੇ ਵੀ ਸੇਵਾ ਚੱਲ ਰਹੀ ਆ, ਲੋਕਾਂ ਜਿਹੜੀਆਂ ਵਾ ਲੋਕਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਵਾਰਸ ਪੰਜਾਬ ਅਕਾਲੀ ਦਲ ਤੇ ਵਿਸ਼ਵਾਸ ਜਤਾਇਆ ਜਾ ਰਿਹਾ। ਲੋਕਾਂ ਦੇ ਇਸ ਵਿਸ਼ਵਾਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ ਜੀ, ਲੋਕਾਂ ਨੇ ਹੁਣ ਵੇਖ ਹੀ ਲਈ ਇੱਕ ਸਰਕਾਰ ਬਣਾ ਕੇ ਪਹਿਲਾਂ ਇਹਨਾਂ ਤੇ ਵੀ ਵਿਸ਼ਵਾਸ ਲੋਕਾਂ ਨੇ ਜਤਾਇਆ ਸੀ, ਅੱਜ ਵੇਖ ਹੀ ਰਹੇ ਆ ਕਿ ਸੰਗਤ ਦੀਆਂ ਟਰਾਲੀਆਂ ਆਉਂਦੀਆਂ, ਉਹਦੇ ਇੱਕ ਚੋਕਰ ਦੇ ਤੋੜੇ ਨੂੰ ਮੋਢਾ ਲਾ ਕੇ ਫੋਟੋ ਖਿਚਵਾ ਕੇ ਤੇ ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਜੀ। ਇਸ ਤੋਂ ਵੱਧ ਸੰਗਤਾਂ ਤੁਸੀਂ ਘੁੰਮ ਹੀ ਰਹੇ ਜੇ ਕਿ ਕੀ ਸਰਕਾਰ ਦਾ ਰੋਲ ਆ, ਕੀ ਸਰਕਾਰ ਨੇ ਅੱਜ ਤੱਕ ਇਹਨਾਂ ਨੂੰ ਜਿਹੜੇ ਪਾਣੀ ਦੇ ਵਿੱਚ ਰੁੜੇ ਹੋਏ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ, ਕਿਉਂਕਿ ਉਹਨਾਂ ਨੂੰ ਪਿੱਛੇ ਕੁਝ ਨਹੀਂ ਦਿਸ ਰਿਹਾ ਹੁਣ ਕਿ ਪਿੱਛੋਂ ਕੁਝ ਮਿਲੂ ਤੇ ਅਗਲੇ ਬੰਨੇ ਵਿਸ਼ਵਾਸ ਦਿਵਾਉਣਗੇ ਜੀ। ਇਸ ਕਰਕੇ ਜਿਹੜੀਆਂ ਸਰਕਾਰਾਂ ਇਸ ਟਾਈਮ ਲੋਕਾਂ ਨੂੰ ਫੇਲੀਅਰ ਦਿਸ ਰਹੀਆਂ ਵੀ ਇਹ ਫੇਲ ਆ ਸਰਕਾਰ। ਹੁਣ ਇੱਕ ਵਿਸ਼ਵਾਸ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਟੀਮ ਜੋ ਵੀ ਕਰ ਰਹੀ ਆ, ਸਾਰੇ ਮੰਨ ਲਓ ਕਿ ਜਿੱਥੇ ਜਿੱਥੇ ਵੀ ਹੜ੍ਹ ਆਏ ਪੰਜਾਬ ਦੇ ਵਿੱਚ ਹਰੇਕ ਜਗ੍ਹਾ ਇੱਕੀ ਜਗ੍ਹਾ ਤੇ ਕੈਂਪ ਲੱਗੇ ਆ, ਤੇ ਪਾਰਟੀ ਸਾਰਿਆਂ ਨੂੰ ਹੀ ਜਿਹੜੀ ਇਹ ਟੀਮ ਆ ਵਿਸ਼ਵਾਸ ਦਿਵਾ ਰਹੀ ਆ ਕਿ ਜਿੰਨਾ ਚਿਰ ਤੁਹਾਡੀਆਂ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਉਨਾ ਚਿਰ ਇਹ ਜਿੰਨੇ ਵੀ ਸੇਵਾਦਾਰ ਆ ਇਹ ਤਤਪਰ ਸੇਵਾ ਕਰਦੇ ਰਹਿਣਗੇ। ਇਸ ਕਰਕੇ ਸੰਗਤਾਂ ਦਾ ਵਿਸ਼ਵਾਸ ਵੀ ਆ ਤੇ ਵਿਸ਼ਵਾਸ ਨੂੰ ਟੁੱਟਣ ਵੀ ਨਹੀਂ ਦਿੱਤਾ ਜਾਊਗਾ ਜੀ।
ਬਹੁਤ ਵਧੀਆ ਗੱਲ, ਬਹੁਤ।
ਹਾਂਜੀ
ਇਹ ਕੈਂਪ ਦੇ ਵਿੱਚ ਜਿਹੜਾ ਵਾ ਉਹ ਬਹੁਤ ਬਾਹਰਲੇ ਸੂਬਿਆਂ ਤੋਂ ਵੀ ਇੱਥੇ ਸੇਵਾ ਪਹੁੰਚ ਰਹੀ ਆ, ਸੰਗਤਾਂ ਵਿਸ਼ਵਾਸ ਭਰੋਸਾ ਕਰਕੇ। ਅਸੀਂ ਇੱਧਰ ਪਿੱਛੇ ਬੰਡਾਲੇ ਵਾਲੀ ਸਾਈਡ ਤੇ ਕਵਰੇਜ ਕਰਕੇ ਆਏ ਆ ਤੇ ਉਹ ਜਿੰਨੇ ਵੀ ਸਾਨੂੰ ਬਾਹਰਲੇ ਸੂਬਿਆਂ ਤੋਂ ਸੰਗਤ ਜਿਹੜੀ ਆਈ ਸੀਗੀ ਉਹ ਵੀ ਕਹਿ ਰਹੇ ਆ ਕਿ ਅਸੀਂ ਜਿਹੜਾ ਵਾ ਉਹ ਕੈਂਪ ਦੇ ਵਿੱਚ ਨਾਲ ਸੰਪਰਕ ਕਰਨਾ ਆ ਤੇ ਉਹ ਆਪਣੀ ਸੇਵਾ ਵੰਡਣ ਤੋਂ ਪਹਿਲਾਂ ਕੈਂਪ ਦੇ ਨਾਲ ਸੰਪਰਕ ਬਣਾਉਣਾ ਜਿਹੜਾ ਵਾ ਉਹ ਲਾਜ਼ਮੀ ਸਮਝਦੇ ਨੇ। ਇਹ ਵਿਸ਼ਵਾਸ ਇੱਕ ਬੜਾ ਵੱਡਾ ਜਿਹੜਾ ਉਹ ਬਣ ਗਿਆ ਆ। ਇਸ ਵਿਸ਼ਵਾਸ ਨੂੰ ਬਰਕਰਾਰ ਰੱਖਣਾ ਵੀ ਬੜਾ ਜ਼ਿਆਦਾ ਮੇਰਾ ਖਿਆਲ ਹੈ ਕਿ ਔਖਾ ਕਾਰਜ ਆ।
ਬਿਲਕੁਲ ਜੀ, ਵਿਸ਼ਵਾਸ ਨੂੰ ਬਰਕਰਾਰ ਰੱਖਣਾ ਔਖਾ ਕਾਰਜ ਤੇ ਹੈ ਆ, ਪਰ ਲੇਕਿਨ ਜਿਵੇਂ ਕਿ ਸਾਡੀਆਂ ਟੀਮਾਂ ਚੱਲ ਰਹੀਆਂ ਇੱਕ ਪ੍ਰੋਸੈਸ ਦੇ ਨਾਲ ਚੱਲ ਰਹੀਆਂ ਏ, ਕਿਸੇ ਦੇ ਨਾਲ ਊਚ ਨੀਚ ਨਹੀਂ ਆ, ਕਿਸੇ ਦੇ ਨਾਲ ਪੱਖਪਾਤ ਨਹੀਂ ਆ, ਕਿਸੇ ਦੇ ਨਾਲ ਇਹ ਨਹੀਂ ਕਿ ਦੂਜੀ ਪਾਰਟੀ ਦਾ ਅਸੀਂ ਇਹਨੂੰ ਨਹੀਂ ਲਾਗੇ ਲਾਉਣਾ। ਸਾਡੀ ਜਿਹੜੀ ਜਿੰਨੀ ਵੀ ਟੀਮ ਆ ਉਹ ਇੱਕ ਸੇਵਾ ਕਰ ਰਹੀ ਆ ਜੀ, ਸੇਵਾ ਦੀ ਭਾਵਨਾ ਦੇ ਨਾਲ ਚੱਲ ਰਹੀ ਆ। ਕੋਈ ਇੱਥੇ ਕਾਂਗਰਸ ਦਾ, ਕੋਈ ਇੱਥੇ ਆਪ ਦਾ, ਕੋਈ ਇੱਥੇ ਕਿਸੇ ਵੀ ਪਾਰਟੀ ਦਾ ਅਜੇ ਕਿਸੇ ਨੂੰ ਵੀ ਵਿਤਕਰਾ ਨਹੀਂ ਕੀਤਾ ਜਾਂਦਾ, ਕਿਉਂਕਿ ਜਿੰਨਾ ਕੁ ਵੀ ਕਿਸੇ ਦਾ ਨੁਕਸਾਨ ਆਇਆ ਉਹਦੇ ਹਿਸਾਬ ਦੇ ਨਾਲ ਜਿੰਨੇ ਵੀ ਇੱਥੇ ਸੇਵਾਦਾਰ ਆ ਉਹ ਬਿਲਕੁਲ ਬੜੀ ਸੂਝ-ਬੂਝ ਦੇ ਨਾਲ ਜਿਹੜਾ ਕੰਮ ਕਰ ਰਹੇ, ਸੇਵਾ ਕਰ ਰਹੇ ਆ, ਉਹਨਾਂ ਨੂੰ ਉਹਨਾਂ ਤੱਕ ਜਿਹੜੀ ਵੀ ਚੀਜ਼ ਚਾਹੀਦੀ ਉਹ ਪਹੁੰਚਦੀ ਕਰ ਰਹੇ ਆ।
ਅਸੀਂ
ਇਸ ਕਰਕੇ ਸੰਗਤਾਂ ਦਾ ਵਿਸ਼ਵਾਸ ਬਣਿਆ ਜੀ। ਇਹ ਜਿਹੜਾ ਵਿਸ਼ਵਾਸ ਹੈ ਇਸ ਪਾਰਟੀ ਦਾ, ਇਹ ਆਲ ਵਰਲਡ ਦੇ ਵਿੱਚ ਜਿਹੜਾ ਵਾ ਵੀ ਉਹ ਪਹੁੰਚ ਚੁੱਕਾ ਹੈ। ਇਸੇ ਕਰਕੇ ਜਿਹੜੀਆਂ ਬਾਹਰਲੇ ਸੂਬਿਆਂ ਤੋਂ ਵੀ ਸੇਵਾ ਆਉਂਦੀਆਂ ਹੈ, ਉਹ ਸੇਵਾਵਾਂ ਸਿੱਧੀਆਂ ਕੈਂਪਾਂ ਦੇ ਵਿੱਚ ਲੈ ਕੇ ਆਉਂਦੇ। ਕਈਆਂ ਵਾਰੀ ਪਿੱਛੇ ਵੀ ਹਾਕਮ ਧਿਰਾਂ ਰੋਕਣ ਦੀ ਵੀ ਕੋਸ਼ਿਸ਼ ਕਰਦੀਆਂ, ਪਰ ਫਿਰ ਵੀ ਉਹ ਜਿਹੜਾ ਹੈ ਉਹ ਜਿਹੜਾ ਸਮਾਨ ਲੈ ਕੇ ਸੇਵਾ ਲੈ ਕੇ ਆਉਂਦੇ, ਕਿਉਂਕਿ ਉਹਨਾਂ ਦਾ ਵਿਸ਼ਵਾਸ ਆ ਸਾਡੀ ਦਿੱਤੀ ਹੋਈ ਸੇਵਾ ਜਿਹੜੀ ਆ ਇਹ ਟਿਕਾਣੇ ਚਲੇ ਜਾਣੀ, ਸਾਡੀ ਸੇਵਾ ਸਫਲੀ ਹੋ ਜਾਣੀ ਹੈ, ਕਿਉਂਕਿ ਇੱਕ ਇੱਕ ਪੈਸਾ ਕਰਕੇ ਉਹਨਾਂ ਨੇ ਇਕੱਠਾ ਕਰਕੇ ਪਿੰਡ ਦੇ ਵਿੱਚੋਂ ਸਮਾਨ ਲੈ ਕੇ ਆਉਂਦੇ ਆ। ਤੇ ਜੇ ਉਹ ਕਿਸੇ ਪਾਰਟੀ ਦੇ ਹੱਥ 'ਚ ਆ ਜੇ ਤੇ ਉਹਦੀ ਦੁਰਵਰਤੋਂ ਹੋਵੇ ਤੇ ਫਿਰ ਉਹ ਸੇਵਾ 'ਚ ਨਹੀਂ ਲੱਗਦਾ ਜੀ। ਉਹਨਾਂ ਨੂੰ ਵਿਸ਼ਵਾਸ ਆ ਕਿ ਇਹ ਜਿਹੜੇ ਕੈਂਪ ਆ ਤੁਹਾਡਾ ਆਪਣਾ ਕੈਂਪ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਵੱਲੋਂ ਲੱਗੇ, ਇਹਨਾਂ ਦੇ ਸੇਵਾਦਾਰ ਜੇ ਬਣਦੀ ਚੀਜ਼ ਪਿੱਛੋਂ ਆਇਆ ਸਮਾਨ ਹੜ੍ਹ ਪੀੜਤਾਂ ਤੱਕ ਪਹੁੰਚਾਉਂਦੇ, ਇਹ ਵਿਸ਼ਵਾਸ ਬਣਿਆ ਹੋਇਆ ਜੀ, ਤਾਂ ਹੀ ਇੱਥੇ ਪਹੁੰਚਦੇ ਆ।
ਵਧੀਆ ਗੱਲ। ਇਹ ਜਿਹੜਾ ਹੁਣ ਸਮਾਨ ਆ ਤੁਸੀਂ ਕਿੱਟਾਂ ਬਣਾ ਕੇ ਲੋਕਾਂ ਤੱਕ ਕਿਵੇਂ ਪਹੁੰਚਾ ਰਹੇ ਹੋ?
ਅਸੀਂ ਜੀ ਹਰੇਕ ਪਿੰਡ ਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਸਥਾਪਿਤ ਕੀਤੀ ਹੈ ਜੀ।
ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜੇ ਜਿਹੜੇ ਪਾਣੀ ਦੇ ਵਿੱਚ ਆਏ ਆ ਘਰ, ਉਹਨਾਂ ਘਰਾਂ ਦੀਆਂ ਲਿਸਟਾਂ ਬਣੀਆਂ ਜੀ। ਜਦੋਂ ਉਹ ਇੱਕ ਇੱਕ ਪਿੰਡ ਕਰਕੇ ਅਸੀਂ ਉਹਨੂੰ ਕਵਰ ਕਰਦੇ ਹਾਂ ਜੀ। ਜਿਸ ਤਰ੍ਹਾਂ ਅੱਜ ਅੱਜ ਪਿੰਡ ਰਾਦਲਕੇ ਹੋ ਗਿਆ, ਉਹ ਸਾਰੇ ਪਿੰਡ ਨੂੰ ਹੀ ਕਵਰ ਕਰਨਾ, ਜਿੰਨੇ ਪਾਣੀ ਦੇ ਵਿੱਚ ਮਾਰੇ ਗਏ ਝੋਨੇ ਆ ਜਾਂ ਉਹਨਾਂ ਦੀ ਪੈਲੀ ਖਰਾਬ ਹੋ ਗਈ ਜਾਂ ਪਸ਼ੂਆਂ ਵਾਸਤੇ ਚਾਰਾ ਨਹੀਂ ਜਾਂ ਘਰੇ ਖਾਣ ਵਾਸਤੇ ਰਾਸ਼ਨ ਨਹੀਂ। ਉਹ ਸਾਡੀ ਪੰਜ ਮੈਂਬਰੀ ਕਮੇਟੀ ਸਾਨੂੰ ਉਹਨਾਂ ਦੇ ਨਾਮ ਦਿੰਦੀ ਆ, ਫਿਰ ਉਹਨਾਂ ਨੂੰ ਤਸਦੀਕ ਕੀਤਾ ਜਾਂਦਾ। ਸਾਡੀ ਸਪੈਸ਼ਲ ਟੀਮ ਵੀ ਉਹਨੂੰ ਮਗਰੋਂ ਜਾ ਕੇ ਤਸਦੀਕ ਕਰਦੀ ਕਿ ਵਾਕਿਆ ਠੀਕ ਹੈ, ਕੋਈ ਗਲਤ ਤਾਂ ਨਹੀਂ ਹੋ ਰਿਹਾ। ਇਸ ਕਰਕੇ ਜਿਹੜਾ ਉਹ ਰਾਸ਼ਨ ਆ, ਉਹ ਹਰੇਕ ਪਿੰਡ ਨੂੰ ਹਰੀਕੇ ਤੋਂ ਲੈ ਕੇ ਤੇ ਵਾਰਸ ਪੰਜਾਬ ਦੀ ਜਿੰਨੀ ਵੀ ਟੀਮ ਆ, ਉਹ ਬਾਰਡਰ ਤੱਕ ਸੇਵਾ ਕਰ ਰਹੀ ਹੈ ਜੀ। ਇੱਕ ਉਹ ਬੜੇ ਵਧੀਆ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਲਿਸਟਾਂ ਬਣੀਆਂ ਜੀ। ਹੁਣ ਇਸ ਵੇਲੇ ਛੁੱਟੀ ਹੋ ਚੁੱਕੀ ਆ, ਨਹੀਂ ਤੇ ਇਸ ਵੇਲੇ ਸਾਡੇ ਸਿੰਘ ਬੈਠੇ ਹੁੰਦੇ ਆ ਅਲੱਗ-ਅਲੱਗ ਰਜਿਸਟਰ ਲੈ ਕੇ, ਉਹਨਾਂ ਦੀ ਪਰਚੀ ਬਣਦੀ ਹੈ ਜੀ, ਰਜਿਸਟਰ ਤੋਂ ਨਾਂ ਕੱਟਿਆ ਜਾਂਦਾ। ਅੱਜ ਇਹ ਰਾਸ਼ਨ ਲੈ ਗਿਆ, ਇਹਨੂੰ ਹੁਣ ਜਿੱਦਣ ਵਾਰੀ ਆਈ ਉਦਣ ਮਿਲਣਾ ਜੀ। ਜੇ ਕੋਈ ਬਹੁਤ ਜ਼ਰੂਰਤਮੰਦ ਆ ਤਾਂ ਉਹਨੂੰ ਦੁਬਾਰਾ ਵੀ ਦਿੱਤਾ ਜਾਂਦਾ ਜੀ।
ਬਹੁਤ ਵਧੀਆ ਸੋ ਇਹ ਸੀਗੇ ਵਾਰਸ ਪੰਜਾਬ ਅਕਾਲੀ ਦਲ ਦੇ ਜਥੇਬੰਦੀ ਦੇ ਸੇਵਾਦਾਰ, ਜਿਹੜੇ ਤੁਹਾਡਾ ਆਪਣਾ ਕੈਂਪ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਸੇਵਾ ਨਿਭਾ ਰਹੇ ਨੇ।
ਜੀ।
ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੁੰਦੀ ਆ, ਜਿਹਨੂੰ ਬਦਲਾਅ ਦੇ ਨਾਂ ਤੇ ਚੁਣਿਆ ਹੁੰਦਾ ਵਾ, ਉਸ ਸਰਕਾਰ ਤੇ ਜਨਤਾ ਦਾ ਰੋਸ ਜਿਹੜਾ ਵਾ ਉਹ ਜਾਇਜ਼ ਹੁੰਦਾ ਆ। ਸਰਕਾਰ ਦਾ ਫਰਜ਼ ਬਣਦਾ ਵਾ ਕਿ ਲੋਕਾਂ ਵੱਲੋਂ ਉਠਾਏ ਗਏ ਸਵਾਲਾਂ ਨੂੰ ਸਹੀ ਢੰਗ ਦੇ ਨਾਲ ਸਮਝ ਕੇ ਉਹਨਾਂ ਦਾ ਹੱਲ ਕਰਨਾ, ਨਾ ਕਿ ਕਿਸੇ ਕੰਟਰੋਵਰਸੀ ਦੇ ਵਿੱਚ ਪੈਣਾ, ਨਾ ਕਿ ਸੇਵਾ ਕਰ ਰਹੇ ਉਹਨਾਂ ਸੇਵਾਦਾਰਾਂ ਨੂੰ ਤੰਗ ਪਰੇਸ਼ਾਨ ਕਰਨਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਦੁਆਰਾ ਬਦਲਾਅ ਦੇ ਨਾਂ ਤੇ ਚੁਣੀ ਹੋਈ ਸਰਕਾਰ ਬੜੀ ਸਮਝਦਾਰੀ ਨਾਲ, ਬੜੀ ਸਿਆਣਪ ਦੇ ਨਾਲ ਇਹਨਾਂ ਸਾਰੇ ਸਵਾਲਾਂ ਦਾ ਜਿੱਥੇ ਹੱਲ ਕਰੂਗੀ, ਉੱਥੇ ਜਿਹੜੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਪੰਜਾਬ ਸਰਕਾਰ ਨੂੰ ਹੋਂਦ ਦੇ ਵਿੱਚ ਲਿਆਂਦਾ ਵਾ, ਉਹਨਾਂ ਲੋਕਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰ ਵੀ ਲਵੇਗੀ। ਸੋ ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਡਾਕਟਰ ਗੁਰਜਿੰਦਰ ਸਿੰਘ, Kesari Channel, ਤੁਹਾਡਾ ਆਪਣਾ ਕੈਂਪ ਕੋਟ ਬੁੱਢਾ। ਇਹ ਤਰਨਤਾਰਨ ਦਾ ਗੁਰੂ ਖਾਲਸਾ ਜੀ ਆਖਰੀ ਪਿੰਡ ਆ ਭੌਵਾਲ ਪਿੰਡ, ਜਿੱਥੇ ਅਸੀਂ ਇਸ ਸਮੇਂ ਖੜੇ ਹਾਂ ਤੇ ਜਿੱਥੋਂ ਇਹ ਕੈਂਪ ਦੀਆਂ ਗਤੀਵਿਧੀਆਂ ਚੱਲ ਰਹੀਆਂ ਹੈ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਸਮੂਹ ਸੇਵਾਦਾਰਾਂ ਦੇ ਸਿਰ ਤੇ ਅਕਾਲ ਪੁਰਖ ਵਾਹਿਗੁਰੂ ਆਪਣਾ ਹੱਥ ਰੱਖਣ ਤੇ ਇਹਨਾਂ ਦੇ ਪਾਸੋਂ ਇਸੇ ਤਰ੍ਹਾਂ ਲੋਕ ਹਿੱਤ ਕਾਰਜਾਂ ਦੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।